ਵੀਰਦਵਿੰਦਰ ਜੀ, ਚਮਕੌਰ ਸਾਹਿਬ ਇਲਾਕੇ ਨੂੰ ਪਹਿਲੀ ਵਾਰ ਜਿਹੜਾ ਕ੍ਰਿਕਟ ਐਸੋਸੀਏਸ਼ਨ ਦਾ ਮੈਂਬਰ ਬਣਨ ਦਾ ਮਾਣ ਪ੍ਰਾਪਤ ਹੋਇਆ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਸਭ ਤੋਂ ਪਹਿਲਾਂ ਤਾਂ ਜੀ ਮੈਂ ਭੁਪਿੰਦਰ ਭੂਰਾ ਜੀ ਦਾ, ਵੀਰ ਦਾ ਬਹੁਤ ਬਹੁਤ ਧੰਨਵਾਦ ਕਰਦਾ, ਐਮਸੀ ਸਾਹਿਬ ਐਮਸੀ ਸਾਹਿਬ ਸਾਡੇ ਮੰਗੀ ਜੀ ਦਾ, ਸਰਪੰਚ ਸਾਹਿਬ ਸਾਡੇ ਚੂੜ ਮਾਜਰੇ ਤੋਂ ਹਰਪ੍ਰੀਤ ਜੀ, ਸਰਦਾਰ ਸ਼ਬੀਰ ਧਨੋਆ, ਵਿੱਕੀ ਜੀ ਸਾਡੇ ਚਮਕੌਰ ਸਾਹਿਬ ਤੋਂ ਵੀ, ਭਾਈ ਵੀਰ ਦਵਿੰਦਰ ਜੀ ਢੇਸਪੁਰੇ ਤੋਂ, ਪ੍ਰਦੀਪ ਰੋਟੀ। ਸੋ ਜਿਨ੍ਹਾਂ ਦੀ ਜਿਨ੍ਹਾਂ ਸਾਰਿਆਂ ਦੇ ਪਿਆਰ ਸਦਕਾ ਹੀ ਅੱਜ ਆਪਾਂ ਨੂੰ ਇੱਥੇ ਤੱਕ ਜਿਹੜਾ ਪਹੁੰਚਣ ਦਾ ਮੌਕਾ ਮਿਲਿਆ। ਬਾਕੀ ਜਿਹੜੀ ਪੰਜਾਬ ਕ੍ਰਿਕਟ ਐਸੋਸੀਏਸ਼ਨ ਆ, ਉਹਦੇ ਵਿੱਚ ਐਪੈਕਸ ਬਾਡੀ ਦੇ ਵਿੱਚ ਜਿਹੜਾ ਉਹ ਇਸ ਕਰਕੇ ਹੀ ਸੰਭਵ ਹੋਇਆ ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ, ਜੋ ਪਹਿਲੇ ਸਮੇਂ ਦੇ ਵਿੱਚ ਸਿਰਫ ਬਿਊਰੋਕ੍ਰੇਸੀ ਦੇ ਹੱਥ ਦੇ ਵਿੱਚ ਐਡੀਆਂ ਵੱਡੀਆਂ ਵੱਡੀਆਂ ਪੋਸਟਾਂ ਰਹਿੰਦੀਆਂ ਸੀ, ਆਮ ਘਰਾਂ ਦੇ ਤੇ ਪਿੰਡਾਂ ਵਾਲੇ ਆਮ ਬ- ਜਿਹੜੇ ਬੰਦੇ ਆ, ਉਹਨਾਂ ਨੂੰ ਇਹ ਐਡੀ ਐਡੀਆਂ ਜਿਹੜੀਆਂ ਅਹੁਦੇਦਾਰਿਆਂ ਤੇ ਜਿਹੜਾ ਪਹੁੰਚਾਉਣ ਦਾ ਜਿਹੜਾ ਉਹਨਾਂ ਦੇ ਕਰਕੇ ਹੀ ਅੱਜ ਜਿਹੜਾ ਸੰਭਵ ਹੋ ਸਕਿਆ। ਸੋ ਜਿਹੜੀ ਐਪੈਕਸ ਕੌਂਸਲ ਹੁੰਦੀ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਪੰਜਾਬ ਕ੍ਰਿਕਟ ਐਸੋਸੀਏਸ਼ਨ ਦੀ ਮੇਨ ਜਿਹੜੀ ਗਵਰਨਿੰਗ ਕੌਂਸਲ ਹੁੰਦੀ ਹੈ, ਉਹਦੇ ਚ ਗਿਆਰਾਂ ਮੈਂਬਰ ਹੁੰਦੇ ਨੇ। ਜਿਹੜੀ ਸਾਰੀ ਪ੍ਰਬੰਧ ਆ ਇਲੈਕਸ਼ਨ ਤੋਂ ਲੈ ਕੇ ਇਸ ਐਸੋਸੀਏਸ਼ਨ ਦੇ, ਜਿਵੇਂ ਹੁਣ ਤਿੰਨ ਸਾਲ ਲਈ ਅਸੀਂ ਜਿਹੜਾ ਇਲੈਕਸ਼ਨ ਪ੍ਰੋਸੈਸ ਦੇ ਥਰੂ ਮੈਂਬਰ ਚੁਣੇ ਗਏ ਹਾਂ, ਤੇ ਸਾਰਾ ਓਵਰਆਲ ਮੈਨੇਜਮੈਂਟ ਆਈਪੀਐਲ ਤੋਂ ਲੈ ਕੇ ਪਲੇਅਰ ਸਿਲੈਕਸ਼ਨਾਂ ਤੋਂ ਲੈ ਕੇ ਡਿਸਟ੍ਰਿਕਟ ਜਿਹੜੇ ਕਲੱਬਸ ਹੁੰਦੇ ਆ, ਉਹਨਾਂ ਨੂੰ ਕਿਸ ਤਰ੍ਹਾਂ ਦੀ ਸਪੋਰਟ ਜਿਹੜੀ ਦੇਣੀ ਹੁੰਦੀ ਹੈ, ਪਿੰਡਾਂ 'ਚੋਂ ਬੱਚਿਆਂ ਨੂੰ ਕਿਵੇਂ ਮੋਟੀਵੇਟ ਕਰਕੇ ਕ੍ਰਿਕਟ ਦੇ ਨਾਲ ਜੋੜਨਾ ਤੇ ਇੰਟਰਨੈਸ਼ਨਲ ਲੈਵਲ ਤੇ ਜਿਹੜਾ ਲੈ ਕੇ ਜਾਣਾ, ਉਹ ਇਹਦਾ ਮੁੱਖ ਜਿਹੜਾ ਮੋਟਿਵ ਹੁੰਦਾ।
ਤੇ ਆਉ- ਤੁਸੀਂ ਜਿਹੜੀ ਮੀਟਿੰਗ ਦੇ ਵਿੱਚ ਬਣੇ ਆ, ਤੇ ਹੁਣ ਆਉਣ ਵਾਲੇ ਦਿਨਾਂ ਵਿੱਚ ਕਿਹੜੇ ਮੈਚ ਮੁੱਚ ਕਰਾਓਗੇ ਤੁਸੀਂ ਜੀ?
ਦੇਖੋ, ਸਭ ਤੋਂ ਪਹਿਲਾਂ ਤਾਂ ਸੀਐਮ ਸਾਹਿਬ ਭਗਵੰਤ ਮਾਨ ਜੀ ਦਾ ਧੰਨਵਾਦ, ਜਿਨ੍ਹਾਂ ਦੀ ਸਦਕਾ, ਪ੍ਰੇਰਨਾ ਸਦਕਾ ਸਾਨੂੰ ਇਹ ਮੌਕਾ ਮਿਲਿਆ। ਤੇ ਉਹਨਾਂ ਨਾਲ ਬਣਨ ਤੋਂ ਪ- ਅਹੁ- ਅਹੁਦਾ ਸੰਭਾਲਣ ਤੋਂ ਬਾਅਦ ਅਸੀਂ ਸੀਐਮ ਸਾਹਿਬ ਦੇ ਨਾਲ ਮੀਟਿੰਗ ਜਿਹੜੀ ਕੀਤੀ ਹੈ। ਸੀਐਮ ਸਾਹਿਬ ਨੇ ਸਾਨੂੰ ਜੋ ਡਾਇਰੈਕਸ਼ਨਾਂ ਦਿੱਤੀਆਂ ਕਿ ਪੰਜਾਬ ਦੇ ਵਿੱਚ ਜਿਵੇਂ ਵੱਖ-ਵੱਖ ਹੋਰ ਸੂਬਿਆਂ ਦੇ ਵਿੱਚ ਪ੍ਰੀਮੀਅਰ ਲੀਗਸ ਚੱਲ ਰਹੀਆਂ, ਵੀ ਪੰਜਾਬ ਦੀ ਵੀ ਜਿਹੜੀ ਇੱਕ ਲੀਗ ਚਲਾਈ ਜਾਵੇ। ਉਹਨਾਂ ਨੇ ਸੁਜੈਸਟ ਕੀਤਾ ਵੀ ਮਹਾ- ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਨਾਮ ਦੇ ਉੱਤੇ ਜਿਹੜੀ ਲੀਗ ਚਲਾਈ ਜਾਵੇ, ਜਿੱਥੇ ਪਹਿਲਾਂ ਪਿੰਡਾਂ 'ਚੋਂ ਵਧੀਆ ਪਲੇਅਰ ਸਿਲੈਕਟ ਕਰਕੇ ਇੱਕ ਜ਼ਿਲ੍ਹੇ ਦੇ ਵਿੱਚ ਟੂਰਨਾਮੈਂਟ ਕਰਾਏ ਜਾਣ, ਫਿਰ ਜ਼ਿਲ੍ਹੇ ਦੀ ਇੱਕ ਟੀਮ ਬਣਾ ਕੇ ਵੱਖ-ਵੱਖ ਜ਼ਿਲ੍ਹਿਆਂ ਦੇ ਮੈਚ ਕਰਵਾ ਕੇ ਇੱਕ ਆਪਣੀ ਵਧੀਆ ਜਿਹੜੀ ਟੀਮ ਹੈ ਉਹ, ਤਾਂ ਕਿ ਜਿਹੜੀ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਜਿਹੜੇ ਆਪਣੇ ਵੱਧ ਤੋਂ ਵੱਧ ਬੱਚੇ ਇੰਡੀਅਨ ਟੀਮ 'ਚ ਜਾਣ, ਉਹਨਾਂ ਦੇ ਵਿੱਚ ਪਾਰਟਿਸਿਪੇਟ ਕਰਨ, ਉਹਨਾਂ ਦੇ ਬਾਰੇ ਆਪਾਂ ਪਲੇਅਰਾਂ ਨੂੰ ਤਿਆਰ ਕਰਨਾ ਤੇ ਉਹਨਾਂ ਨੂੰ ਸਿਲੈਕਟ ਕਰਨਾ।